Welcome back in Rinku motor garage. ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਇੰਜੈਕਟਰਾਂ ਬਾਰੇ ਨੌਲੇਜ, ਕੁਛ ਕੁ ਜਾਣਕਾਰੀ ਦਿੰਦੇ ਹਾਂ, ਇੰਜੈਕਟਰਾਂ ਦੀ ਕੀ ਦਿੱਕਤ ਆਉਂਦੀ ਹੁੰਦੀ ਹੈ ਅਤੇ ਇਹਨੂੰ ਕਿਵੇਂ ਚੈੱਕ ਕਰਨਾ ਹੁੰਦਾ ਜਾਂ ਕਿੱਦਾਂ ਇਹਦੀ ਦਿੱਕਤ ਆਉਣ ਤੋਂ ਇਹਨੂੰ ਬਚਾਇਆ ਜਾ ਸਕਦਾ ਹੁੰਦਾ।
ਪ੍ਰੋਬਲਮ ਹੈ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਲੈਣੀ ਹੈ ਤੁਹਾਡੇ ਤੋਂ।
ਹਾਂਜੀ ਬਾਈ।
ਬਾਈ, ਇਹ ਕੀ ਕਾਰਨ ਕਰਕੇ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਜਿਹੜੀ ਇੰਜੈਕਟਰਾਂ ਦੀ ਪ੍ਰੋਬਲਮ ਆਉਂਦੀ ਹੈ ਗੱਡੀਆਂ ਨੂੰ?
ਇਹ ਬਈ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਦੱਸਦੇ ਹਾਂ ਇਹ ਸਿਸਟਮ ਕੀ ਹੈ। ਇਹ ਸੀ ਆਰ ਡੀ ਕਾਰਾਂ ਨੇ, ਜਿਹੜੀਆਂ ਸੀ ਆਰ ਡੀ ਕਾਰਾਂ ਨੇ, ਇਹਨਾਂ ਦੇ ਵਿੱਚ ਜਿਹੜਾ ਡੀਜ਼ਲ ਦਾ ਇੰਜੈਕਟ ਕਰਨ ਵਾਲਾ ਸਿਸਟਮ ਆ, ਉਹਦੇ ਰਾਹੀਂ ਹੁੰਦਾ ਸਾਰਾ। ਇਹ ਜਿਹੜਾ ਪਾਰਟ ਹੈ, ਇਹ ਬਹੁਤ ਜ਼ਿਆਦਾ ਐ ਮੰਨ ਲਓ ਐਕੂਰੇਟ ਅਤੇ ਸਾਫ਼ ਡੀਜ਼ਲ ਭਾਲਦਾ ਹੁੰਦਾ, ਪ੍ਰੋਪਰ ਪ੍ਰੈਸ਼ਰ ਹੁੰਦਾ ਇਹਦਾ। ਜੇ ਇਹਦਾ ਪ੍ਰੈਸ਼ਰ ਡਾਊਨ ਹੋ ਜੇ, ਕੋਈ ਚੀਜ਼ ਕਚਰਾ ਆ ਜੇ ਇਹਦੇ ਵਿੱਚ, ਜਾਂ ਐ ਮੰਨ ਕੇ ਚੱਲੋ diesal filter ਖਰਾਬ ਹੋ ਜੇ, ਜਾਂ ਇਹਦੇ ਵਿੱਚ ਕੋਈ ਡੀਜ਼ਲ ਖਰਾਬ ਪੈ ਜੇ, ਕੋਈ ਵੀ ਡਸਟ ਵਾਲਾ, ਤਾਂ ਇਹ ਆਪਦਾ ਕੰਮ ਛੱਡ ਜਾਂਦਾ ਡਾਊਨ, ਮਤਲਬ ਕਿ ਇਹਦਾ ਜਿਹੜਾ ਪ੍ਰੈਸ਼ਰ ਕਰਨ ਦਾ ਹੁੰਦਾ ਉਹ ਡਾਊਨ ਹੋ ਜਾਂਦਾ।
ਠੀਕ ਹੈ ਜੀ।
ਉਹਦੇ ਕਾਰਨ ਗੱਡੀ ਦਾ ਸਿਸਟਮ ਹੈ ਜਿਹੜਾ ਸਾਰੇ ਹੀ ਖਰਾਬ ਹੋ ਜਾਂਦਾ। ਆਪਾਂ ਕਹਿ ਸਕਦੇ ਇੰਜਨ ਦੀ ਪਰਫੋਰਮੈਂਸ ਹੈ ਜਮਾਂ ਡਾਊਨ ਹੋ ਜਾਂਦੀ ਹੈ।
ਠੀਕ ਹੈ ਜੀ। ਇਹਦੇ ਜ਼ਿਆਦਾਤਰ ਬਿਮਾਰੀ ਦੇ ਕਾਰਨ ਇਹੀ ਹੁੰਦੇ ਆ ਵੀ ਜੀ ਜਿਹੜਾ ਡੀਜ਼ਲ ਹੈ, ਡੀਜ਼ਲ ਦੇ ਵਿੱਚ ਕੋਈ ਅੜੰਗਾ ਆਉਣਾ ਜਾਂ ਕੋਈ ਕਚਰਾ ਵਗੈਰਾ ਆਉਣਾ, ਇਹੀ ਕਾਰਨ ਹੁੰਦੇ ਆ?
ਮੇਨ ਕਾਰਨ ਤਾਂ ਇਹੀ ਹੁੰਦਾ ਕਿਉਂਕਿ ਇਹਨੇ ਡੀਜ਼ਲ ਹੀ ਸਪਰੇਅ ਕਰਨਾ ਹੁੰਦਾ।
ਠੀਕ ਹੈ ਜੀ।
ਸਭ ਤੋਂ ਪਹਿਲਾ ਕਾਰਨ ਇਹ ਹੁੰਦਾ ਵੀ ਆਪਾਂ diesal filter ਤੋਂ ਟਾਈਮ ਟੂ ਟਾਈਮ ਚੇਂਜ ਨਹੀਂ ਕਰਾਉਂਦੇ ਤਾਂ ਹੋ ਜਾਂਦਾ। ਦੂਆ ਕਾਰਨ ਇਹ ਹੁੰਦਾ ਵੀ ਜ਼ਿਆਦਾਤਰ ਘਰੋਂ ਡੀਜ਼ਲ ਪੈ ਜਾਏ ਜਾਂ ਉਹਨਾਂ 'ਚ ਬਹੁਤ।
ਉਹ ਇਹਦੀ ਸੇਫਟੀ ਵਾਸਤੇ ਬਾਈ ਜੀ ਆਪਾਂ ਨੂੰ ਕੀ ਕੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਆਪਾਂ ਜਿਵੇਂ ਡੀਜ਼ਲ ਵਗੈਰਾ ਰੂਟੀਨ ਦਾ ਯੂਜ਼ ਕਰਦੇ ਆਂਗੇ ਗੱਡੀਆਂ ਦੇ ਵਿੱਚ ਆ, ਤੇ ਕਿਹੜਾ ਡੀਜ਼ਲ ਜ਼ਿਆਦਾ ਯੂਜ਼ ਕਰਨਾ ਚਾਹੀਦਾ ਤੇ ਕਿਹੜੇ ਤੋਂ ਪਰਹੇਜ਼ ਕਰਨਾ ਚਾਹੀਦਾ ਆਪਾਂ ਨੂੰ?
ਇਹ 'ਚ ਵੀਰੇ ਦੇਖੋ, ਜੇ ਇਹਦੀ ਆਪਾਂ ਸੇਫਟੀ ਬਾਰੇ ਗੱਲ ਕਰੀਏ ਤਾਂ ਆਪਾਂ ਤਾਂ ਜੋ ਜੋ ਵੀ ਡੀਜ਼ਲ ਪਾਉਣਾ ਕਾਰ 'ਚ ਤਾਂ ਉਹ ਜ਼ਿਆਦਾਤਰ ਪੰਪ ਤੋਂ ਹੀ ਪਾਉਣਾ ਚਾਹੀਦਾ ਅਤੇ ਘਰੋਂ ਨਹੀਂ ਜ਼ਿਆਦਾ।
ਠੀਕ ਹੈ ਜੀ।
ਜਿੰਨੇ ਸਾਡੇ ਲਵੇ ਕੇਸ ਆਏ ਨੇ, ਜ਼ਿਆਦਾਤਰ ਇਹੋ ਜਿਹੇ ਕੇਸ ਆਏ ਨੇ ਵੀ ਬੰਦਾ ਘਰੋਂ ਤੇਲ ਪਾ ਲੈਂਦਾ, ਉਹਦੇ ਕਾਰਨ ਪਤਾ ਨਹੀਂ ਕੀ ਕਾਰਨ ਹੁੰਦਾ, ਤੇਲ ਖਰਾਬ ਹੋ ਜਾਂਦਾ ਜਾਂ ਪਿਆ ਕੋਈ ਰਿਐਕਸ਼ਨ ਵਗੈਰਾ ਇਹੋ ਜਿਹੀ ਕੁਛ ਹੁੰਦਾ। ਜਿਹੜੇ ਪੰਪਾਂ 'ਤੇ ਹੁੰਦੇ ਨੇ, ਉਹ ਕੋਈ ਚੀਜ਼ ਕੈਮੀਕਲ ਪਾਉਂਦੇ ਨੇ ਆਪਦੇ ਜਿੱਥੇ ਸਟੋਰ ਕਰਕੇ ਰੱਖਦੇ ਨੇ, ਅਤੇ ਉਹਦੇ ਕਾਰਨ ਮੰਨ ਕੇ ਚੱਲੋ ਜਿਹੜਾ ਪੰਪਾਂ 'ਤੇ ਤੇਲ ਹੁੰਦਾ ਉਹ ਥੋੜ੍ਹਾ ਸ਼ੁੱਧ ਹੁੰਦਾ। ਜਿਹੜਾ ਆਪਾਂ ਘਰੇ ਡਰੰਮ 'ਚ ਸਟੋਰ ਕਰਕੇ ਰੱਖ ਲੈਂਦੇ ਹਾਂ, ਉਹ ਹੋ ਸਕਦਾ ਵੀ ਮੰਨ ਲੈ ਉਹਦੇ 'ਚ ਕੋਈ ਰਿਐਕਸ਼ਨ ਹੀ ਇਹੋ ਜਿਹਾ ਹੁੰਦਾ ਹੋਵੇ, ਉਹਦੇ 'ਚ ਪਾਣੀ ਵਗੈਰਾ ਜਾਂ ਡਸਟ ਵਗੈਰਾ ਵੱਧ ਬਣ ਜਾਂਦੀ ਹੋਵੇ।
ਗੱਲ ਹੋਰ ਹੈ ਬਾਈ ਜੀ, ਕਈ ਵਾਰ ਗੱਡੀ ਸੂਟਾ ਮਾਰ ਜਾਂਦੀ ਹੈ ਨਾ, ਤੇਲ ਹੁੰਦਾ ਨਹੀਂ ਟੈਂਕੀ ਦੇ ਵਿੱਚ, ਆਪਾਂ ਨੂੰ ਬਾਅਦ 'ਚ ਪਤਾ ਲੱਗਦਾ ਗੱਡੀ ਸੂਟਾ ਮਾਰ ਗਈ, ਤਾਂ ਵੀ ਤੇਲ ਬੰਦੇ ਨੂੰ ਪੰਪ ਤੋਂ ਹੀ ਲੈ ਕੇ ਆਉਣਾ ਚਾਹੀਦਾ ਹੈ। ਜੇ ਘਰ ਘਰੋਂ ਯੂਜ਼ ਕਰਨਾ ਪੈ ਜੇ ਫਿਰ ਉਹਦਾ ਕੀ ਹੱਲ ਹੈ ਜੀ?
ਜੇ ਘਰੋਂ ਯੂਜ਼ ਕਰਨਾ ਤਾਂ ਬਾਈ ਤੇਲ ਨੂੰ ਚੰਗੀ ਤਰ੍ਹਾਂ ਪੁਣ ਕੇ ਕਾਸੇ ਵੀ ਮੰਨ ਕੇ ਚੱਲੋ ਆਪਾਂ ਕੋਈ ਜਾਲੀ, ਕਿਸੇ ਵੀ ਤਰ੍ਹਾਂ ਦੀ ਜਾਲੀ ਨਾਲ ਵੱਧ ਬਰੀਕ, ਜਿਹਦੇ ਮੰਨ ਲਓ ਵੀ ਇੱਕ ਤਰ੍ਹਾਂ ਦਾ ਵੀ ਕੋਈ ਵੀ ਛੋਟਾ ਛੋਟਾ ਕਚਰਾ ਵੀ ਇਹਦੇ ਵਿੱਚ ਨਾ ਜਾਵੇ ਗੱਡੀ 'ਚ, ਉਹ ਵੀ ਸਹੀ ਰਹਿੰਦਾ।
ਠੀਕ ਹੈ ਜੀ ਬਾਈ।
ਪਰ ਜ਼ਿਆਦਾਤਰ ਆਪਾਂ ਇਹੀ ਕਹਾਂਗੇ ਵੀ ਪੰਪ ਤੋਂ ਲਿਆ ਕੇ ਪਾਇਆ ਜਾਵੇ।
ਬਾਕੀ ਇਹਦੀ ਫਿਟਿੰਗ ਦਾ ਪ੍ਰੋਸੈਸ ਹੁੰਦਾ ਜਿਹੜਾ, ਉਹ ਵੀ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਵੀ ਧਿਆਨ ਨਾਲ ਕਰਨਾ ਚਾਹੀਦਾ। ਕੋਈ ਇਹਦੀ ਸਪਲਾਈ ਦੇ ਵਿੱਚ ਕਚਰਾ ਨਹੀਂ ਜਾਣਾ ਚਾਹੀਦਾ ਅਤੇ ਕੋਈ ਜਾਂ ਫਿਟਿੰਗ ਦੌਰਾਨ ਇਹਦੇ ਜਿਹੜੇ ਮੰਨ ਲਓ ਜਿੱਥੇ ਇਹਦੇ ਫੇਸ ਹੁੰਦਾ ਇਹਦਾ ਚੰਗੀ ਤਰ੍ਹਾਂ ਸਾਫ਼ ਹੋਣਾ ਚਾਹੀਦਾ, ਕਚਰਾ ਵਗੈਰਾ ਵੀ ਨਹੀਂ ਬਿਲਕੁਲ ਉੱਥੇ ਹੋਣਾ ਚਾਹੀਦਾ। ਫਿਟਿੰਗ ਦੌਰਾਨ ਵੀ ਇਹਨਾਂ ਚੀਜ਼ਾਂ ਦਾ ਬਹੁਤ ਖਿਆਲ ਰੱਖਣਾ ਚਾਹੀਦਾ ਵੀ ਇਹਨੂੰ ਸਾਫ਼ ਸੁਥਰੇ ਅਤੇ ਵਧੀਆ ਢੰਗ ਨਾਲ ਫਿਟਿੰਗ ਕਰਿਆ ਜਾਵੇ, ਤਾਂ ਕਿ ਇਹਦੀ ਜਿਹੜੀ ਮੰਨ ਲਓ ਲਾਈਫ ਹੈ ਜਿਹੜੀ ਅੱਗੇ ਵਧੀਆ ਬਣੀ ਰਹੇ। ਅਤੇ ਬਾਕੀ ਹੋਰ ਤਰ੍ਹਾਂ ਜਾਣਕਾਰੀ ਲਈ ਨਾ ਅੱਗੇ ਆਪਾਂ ਵੀਡੀਓਆਂ ਅਪਲੋਡ ਕਰਦੇ ਰਹਾਂਗੇ। ਕਾਰ ਬਾਰੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਸਟਾਰਟਿੰਗ 'ਚ ਨੰਬਰ ਵੀ ਦਿੱਤਾ ਹੋਇਆ। ਬਾਕੀ YouTube channel ਨੂੰ ਆਪਣੇ ਸਬਸਕ੍ਰਾਈਬ ਕਰੋ।